ਆ ਮੇਰੀ ਗੱਲ ਸੁਣਿਓ, ਮੈਂ ਤੁਹਾਨੂੰ ਐਂ ਕਹਿੰਦੀ ਸੀਗੀ, ਪੈਸੇ ਚਾਹੀਦੇ ਸੀ ਥੋੜੇ ਜਿਹੇ।
ਹਾਂ। ਕੀ ਕਰਨੇ ਆ?
ਮੈਂ ਨਾ ਸਮਾਨ ਜਿਹਾ ਲੈ ਕੇ ਆਉਣਾ ਸੀਗਾ, ਨਾਲੇ ਮੈਨੂੰ ਐ ਸੀ ਕੋਈ ਸੂਟ ਸਾਟ ਲਿਆਉਂਗੀ, ਹੁਣ ਠੰਡ ਆ ਗਈ, ਕੋਟੀ ਕੁੱਟੀ ਵੀ ਹੈ ਨਹੀਂ।
ਲੈ ਕੇ ਤਾਂ ਆਈਆਂ, ਦਸ ਤਾਂ ਦਿਨ ਹੋਏ ਹਜੇ ਮੰਡੀ ਗਈ ਨੂੰ।
ਬਾਈ।
ਤੇ ਉਹ ਤਾਂ ਹੁਣ ਪਾ ਲਏ।
ਬਾਈ, ਤਿੰਨ ਕੁ ਹਜ਼ਾਰ ਰੁਪਏ ਇਹਦੇ ਇੱਕ।
ਹਾਂ, ਕੀ ਕਰਨੇ ਆ?
ਮੈਂ ਨਾ ਫੋਨ ਆਹ ਵਿੱਚ ਕਟਾ ਕੇ ਨਵਾਂ ਫੋਨ ਲੈ ਕੇ ਆਉਣਾਗਾ।
ਇਹਨੂੰ ਕੀ ਹੋਇਆ ਫੋਨ ਨੂੰ? ਚੱਲੀ ਤਾਂ ਜਾਂਦਾ ਵਧੀਆ ਇਹ।
ਉਹ ਬਾਈ, ਇਹ 'ਚ ਸਕਰੀਨ ਨਹੀਂ ਚੱਜ ਨਾਲ ਆਉਂਦੀ ਆ, ਟੁੱਟਾ ਦਾ ਪਿਆ ਯਾਰ ਬਾਈ ਯਾਰ।
ਤੇ ਮੇਰੇ ਕੋਲ ਤਾਂ ਬਟਨ ਵਾਲਾ ਹੀ ਆ, ਤੇਰੇ ਕੋਲ ਟੱਚ ਫੋਨ ਤਾਂ ਹੈਗਾ ਗਾ।
ਬਟਨ ਵਾਲਾ ਹੈਗਾ।
ਤੇ ਹੁਣ ਤੁਸੀਂ ਕਰਨਾ ਕੀ ਹੈ ਟੱਚ ਫੋਨ, ਮੈਨੂੰ ਐ ਦੱਸੋ। ਕਰਨਾ ਤੁਸੀਂ ਕੰਮ ਆ।
ਤੁਹਾਨੂੰ ਐ ਪਤਾ ਦੋਵਾਂ ਨੂੰ ਆਪਣੇ ਸਿਰ ਤੇ ਕਰਜ਼ਾ ਕਿੰਨਾ ਹੋਇਆ ਪਿਆ ਹੈਗਾ? ਜਦੋਂ ਆੜ੍ਹਤੀ ਆਉਂਦਾ ਨਾ, ਸ਼ਰਮ ਆਉਂਦੀ ਆ ਮੈਨੂੰ, ਆਸੇ-ਪਾਸੇ ਗੁਆਂਢੀ ਦੇਖਦੇ, ਬੇਇੱਜ਼ਤੀ ਕਰਕੇ ਜਾਂਦਾ ਉਹ।
ਆਂਡੀ ਦੇ।
ਕਦੇ ਕੰਮ ਕਰਾਇਆ ਕਰੇ? ਖੇਤ ਗੇੜਾ ਮਾਰਿਆ ਕਦੇ? ਲੋਕਾਂ ਦੀਆਂ ਬੁੜੀਆਂ ਹੈਗੀਆਂ ਨਾਲ ਕੰਮ ਕਰਾਉਂਦੀਆਂ, ਪਸ਼ੂ ਨੂੰ ਕਦੇ ਪੱਠੇ ਨਹੀਂ ਪਾਏ।
ਹਾਂ, ਰੋਟੀਆਂ ਤਾਂ ਆਪ ਹੀ ਬਣ ਜਾਂਦੀਆਂ ਨੇ ਚੁੱਲ੍ਹੇ ਤੇ।
ਆ ਕੱਲੀਆਂ ਰੋਟੀਆਂ ਬਣਾ ਕੇ ਕਹਿ ਦਿੰਦੀ ਹੈਗੀ ਮੈਂ ਤੜਕੇ ਜਾਣਾ, ਹੱਥ ਨੇ ਆਉਣਾ ਗਾ, ਉਹੀ ਮੇਰੇ ਪਾਟੇ ਕੱਪੜੇ, ਟੁੱਟੀਆਂ ਚੱਪਲਾਂ।
ਨਾ ਖੇਤ ਦਾ ਕੰਮ ਹੁਣ ਬੰਦੇ ਹੀ ਕਰਦੇ ਹੁੰਦੇ, ਹੁਣ ਬੁੜੀਆਂ ਜਾਂਦੀਆਂ ਹੁੰਦੀਆਂ।
ਉਹ ਘਰੇ ਵੀ ਕਰ ਲਿਆ ਕਰੋ ਕਦੇ। ਵਿਆਜ ਪਤਾ ਕਿੰਨਾ ਦਿਨ ਰਾਤ ਵੱਧਦਾ ਗਾ?
ਉਹ ਦੇ ਦੇ ਯਾਰ ਬਾਈ,
ਮੈਨੂੰ ਨੀਂਦ ਨਹੀਂ ਆਉਂਦੀ ਰਾਤ ਨੂੰ, ਫਿਕਰ ਵੱਡ ਵੱਡ ਖਾਂਦਾ ਵੀ ਕਿੱਥੋਂ ਪੈਸੇ ਮੋੜੂੰਗਾ ਮੈਂ।
ਦੇ ਦੇ ਯਾਰ, ਕਲੇਸ਼ ਕਾਹਤੋਂ ਕਰਦਾ ਬਾਈ ਯਾਰ?
ਇਹ ਤਾਂ ਐਡਾ ਕੰਜੂਸ ਬੰਦਾ, ਸਾਰੀ ਉਮਰ ਨਹੀਂ ਇਹੋ ਜਿਹਾ ਬੰਦਾ ਦੇਖਣਾ ਮੈਂ।
ਚਾਦਰ ਦੇਖ ਕੇ ਪੈਰ ਪਸਾਰਨੇ ਚਾਹੀਦੇ ਹੈਗੇ, ਹਜੇ ਮੈਂ ਕਲੇਸੀ ਹੈਗਾ।
ਕਲੇਸੀ ਤਾਂ ਹੈਗੀ ਆਂਗੇ।
ਕੰਮ ਕਰਾ ਦਿਆ ਕਰੋ ਨਾਲ, ਕਮਾਉਣ ਵਾਲਾ ਇੱਕ ਜਣਾ, ਖਾਣ ਵਾਲੇ ਆਪਾਂ ਪੰਜ ਜਣੇ ਆਗੇ।
ਊਂ ਗੱਲ ਤਾਂ ਭਾਬੀ ਬਾਈ ਦੀ ਸਹੀ ਆ ਹਨਾ।
ਚਲ ਅਸੀਂ ਅੱਜ ਤੋਂ ਬਾਅਦ ਕੰਮ ਕਰਾਵਾਂਗੇ। ਮੈਂ ਪਸ਼ੂਆਂ ਦਾ ਕਰ ਲਿਆ ਕਰੂੰ।
ਚੱਲ ਬਾਈ, ਗਲਤੀ ਹੋ ਗਈ, ਕੋਈ ਨਹੀਂ ਮੈਂ।
ਆਪਦੇ ਘਰ ਕੰਨੀ ਦੇਖ ਕੇ ਗੁਜ਼ਾਰਾ ਹੁੰਦਾ ਹੈਗਾ, ਲੋਕਾਂ ਕੰਨੀ ਦੇਖ ਕੇ ਨਹੀਂ ਚੱਲੀਦਾ।